ਹਾਂ, ਇਹ ਨਾ ਨਟ।
ਇਹਦੇ ਚ ਸਤਾਰਾਂ ਨੰਬਰ ਚ ਨਟ ਨਹੀਂ ਹੈ।
ਚਾਚੇ ਨੇ ਚੋਰੀ
ਸਤਾਰਾਂ ਹੀ ਹੈ, ਇਹ ਹਾਫ ਹੈ।
ਚਾਚੇ ਚੋਰੀ ਕਰਦਾ ਫੜ ਲਿਆ ਬੰਦਾ ਹੈ। ਹੀਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਈ ਸਪਰੇਅ ਕਰਾਉਣ ਲੱਗੇ ਉਹਦੇ ਡੋਡੀ ਦੀ। ਕੱਲ੍ਹ ਵੀ ਬੱਦਲਬਾਈ ਜੀ ਰਹੀ ਆ, ਕੱਲ੍ਹ ਵੀ ਨਹੀਂ ਟਾਈਮ ਲੱਗਿਆ, ਲੋਟ ਨਹੀਂ ਆਇਆ ਕੰਮ। ਤੇ ਅੱਜ ਵੀ ਆਪਾਂ ਰੋਪੜ ਗਏ ਉਹਦੇ, ਜਾਨੂੰ ਫਿਰ ਡੈਡੀ ਨੇ ਬੰਦੇ ਆ ਗਏ ਤੇ ਪਹਿਲਾਂ ਦੋ ਤਿੰਨ ਵਜੇ ਕਹਿੰਦੇ ਤੇ ਕੋਈ ਬਾਰਾਂ ਕੁ ਵਜੇ ਨੂੰ ਆ ਗਏ। ਇਹ ਪਾਣੀ ਪੂਣੀ ਭਰਿਆ ਵਾ, ਲਾਈਟ ਆਈ ਵੀ ਤੀ ਆਪਣੇ। ਬਾਕੀ ਫਿਰ ਡੈਡੀ ਨੇ ਆ ਕੇ ਦਵਾਈ ਦਵੂਈ ਰਲਾਤੀ ਤੀ ਉਰੇ। ਹੁਣ ਲੱਗੇ ਹੋਏ ਆ ਪੰਪ ਲਾਉਣ, ਬਸ ਮੈਨੂੰ ਲੱਗਦਾ ਇੱਕ ਅੱਧਾ ਪੰਪ ਹੀ ਰਹਿੰਦਾ ਏ। ਬਾਕੀ ਆਪਾਂ ਰੋਪੜ ਜਾ ਕੇ ਆਏ ਆ ਕੰਮ ਜਿਹਾ ਤਾਂ ਇੱਕ, ਤੇ ਉੱਥੇ ਤੇ ਆਏ ਆ ਹੁਣ ਉਰੇ। ਜਿਹੜੀ ਛੱਬੀ ਆ ਬਈ, ਇਹਨੂੰ ਪੈ ਗਈ ਡੋਡੀ, ਹਜੇ ਸ਼ੁਰੂ ਹੋਈ ਹੋਊਗਾ, ਟਾਵੀਂ ਟਾਵੀਂ ਜੀ ਹੋਊਗਾ ਕਿਤੇ। ਉਹ ਮੁਰਲੀ ਸਾਈਡ ਆ, ਪਰਲੀ ਸਾਈਡ ਇੱਧਰ ਤਾਂ ਨਹੀਂ ਹੈਗੀ। ਤੇ ਬਾਕੀ ਹੁਣ ਉਰੇ ਪਾਣੀ ਆਈ ਜਾਂਦਾ, ਸਪਰੇਅ ਲੱਗੇ ਹੋਏ ਕਰਨ। ਤਕਰੀਬਨ ਇੱਕ ਪੰਪ ਹੀ ਰਹਿੰਦਾ ਮੈਨੂੰ ਲੱਗਦੀ। ਤੇ ਸਪਰੇਅ ਵਾਲਾ ਕੰਮ ਹੋ ਗਿਆ ਆਪਣਾ, ਕਿਉਂਕਿ ਹੁਣ ਡੋਡੀ ਇੱਕੋ ਲਖਤ ਵੱਜ ਜਾਂਦੀ ਆ ਬਈ। ਪਈ ਆਪਣੇ ਵੀ ਪਰਸੋਂ ਤੇ ਹੀ ਸ਼ੁਰੂ ਹੋਈ ਆ, ਕੱਲ੍ਹ ਦਾ ਦਿਨ ਲੰਘ ਗਿਆ ਮੀਂਹ ਕਰਕੇ, ਬਾਕੀ ਅੱਜ ਦਾ ਦਿਨ ਤਾਂ ਹੋਏਗਾ ਹੀ ਹੁਣ। ਤੇ ਬੱਦਲਵਾਈ ਵਿੱਚ ਨੂੰ ਹੋ ਜਾਂਦੀ ਆ, ਬੱਦਲ ਘੋਰੀ ਜਾਂਦਾ, ਹੁਣ ਕਰਾਉਣੀ ਤਾਂ ਪੈਣੀ ਤੀ। ਤੇ ਚਾਰ ਪੰਜ ਘੰਟੇ ਲੰਘ ਗਏ ਤਾਂ ਵਧੀਆ ਏ, ਕਿਉਂਕਿ ਹੁਣ ਰੋਜ਼ ਹੀ ਮੀਂਹ ਪਈ ਜਾਂਦਾ, ਹੁਣ ਦੇਖ ਕੇ ਕਰਾਉਣੀ ਪੈਣੀ ਸਪਰੇਅ। ਉੱਧਰ ਅੱਛ ਵੀਰ ਵੀ ਬੰਦੇ ਨੂੰ ਉਡੀਕਦਾ, ਪੰਪ ਵਾਲਿਆਂ ਦਾ ਟਾਈਮ ਵੀ ਨਹੀਂ ਹੈਗਾ ਇਹਦਾ। ਹੁਣ ਚਲੋ ਆਪਣੀ ਮੋਟਰ ਉੱਪਰ ਆ ਤਾਂ ਆਪਣੇ ਕੰਮ ਉੱਧਰ ਨਿਬੇੜ ਕੇ ਵਿੱਚ ਨੂੰ ਛੱਡ ਕੇ ਇੱਧਰ ਆ ਗਏ। ਉਹੀ ਅੱਠ ਦਸ ਪੰਪ ਜਿਹੜੇ ਹੈਗੇ ਉਹ ਲਾ ਜਾਣੇ ਹੁਣ ਇਹਨਾਂ ਨੇ। ਬਾਕੀ ਉੱਦਾਂ ਤਾਂ ਸਾਫ਼ ਆ, ਕਿਤੇ ਕਿਤੇ ਹੀ ਪਈ ਆ ਹਜੇ ਜੀਰੀ। ਤੇ ਸੁੰਡੀ ਸਾਂਡੀ ਵਾਲਾ ਕੰਮ ਚੱਕ ਹੋ ਗਿਆ ਤਾਂ ਨਾ। ਜੀਰੀ ਲੱਗ ਗਈ ਐਨ ਪੂਰੀ ਨਿਸਰਨ ਹੁਣ। ਹੂੰ ਪਹੁੰਚ ਗਏ?
ਪਹੁੰਚ ਗਏ।
ਬਹੁਤ ਔਖੇ ਆਏ ਆ।
ਔਖੇ ਨਹੀਂ।
ਨਾ, ਪਾਣੀ ਨਹੀਂ ਪਾਉਣਾ ਆਪਾਂ ਨੇ।
ਪਾਣੀ ਕਰਕੇ ਸਲੱਬਾ ਸੇ।
ਪਾਣੀ ਤਾਂ ਲਾਇਆ ਹੀ ਨਹੀਂ ਯਾਰ ਰਣਜੀਤ।
ਪਾਣੀ ਪਾਣੀ।
ਡੋਡੀ समय छै, मौसम ठंडा छै।
ਹਾਂ।
मौसम कोई खराब होता ओतऽ तऽ वीडियो होता था।
ਹਾਂ।
ई लागे लाग ओतऽ कुंडा वाला लाग घुमा दिए, बाकी ने सभी लाग मारल छै।
ਹੁਣ ਨਿ- ਹੋ ਗਿਆ ਨਾ।
ਹਾਂ, ਇੱਕ ਆਲੇ ਦਾਲੇ ਘੁਮਾ ਦੀ, ਆਲੇ ਦਾਲੇ ਜ਼ਿਆਦਾ ਪੈਂਦੀ, ਆਹ ਸਾਈਡ ਜ਼ਿਆਦਾ ਮਾਰੀ, ਇੱਧਰ ਬੂਟੇ ਕਰਕੇ ਆ।
हाँ इधर नु कर मारे पे जाता
ਹੈ ਮੋਰੇ ਪਰਾਂ ਤਾਂ ਨਹੀਂ ਹੈਗੀ ਇੰਨੀ,
लागे पे हैगा गब्बे भी नहीं हैगा उतना।
ਗੱਬੇ ਵੀ ਨਹੀਂ ਹੈਗਾ, ਹਜੇ ਸ਼ੁਰੂ ਹੋਇਆ ਹੀ ਤਾਂ ਆਪਾਂ ਨੇ,
हले शुरू होया था लेकिन देखता मैं साम लिया।
ਬਸ ਜਦੇ ਆਪਾਂ ਨੇ ਸਾਂਭ ਲਿਆ ਕੰਮ, ਤਾਂ ਨਹੀਂ ਆਪਾਂ ਨੇ ਕੱਚਾ ਛੱਡਣਾ। ਉੱਧਰ ਵੀ ਨਿਸਰਨ ਲੱਗ ਗਈ, ਫਿਰ ਇੱਕ ਦੋ ਦਿਨਾਂ ਤੱਕ ਉੱਧਰ ਵੀ ਕਰਨੀ ਆਪਾਂ ਨੇ।
बोल तो उधर भी सामने में जाके बोल तो उधर भी जाके बिहार।
ਹੈਂ, ਉੱਧਰ ਵੀ ਸਾਂਭ ਲਾ ਜਾ ਕੇ।
उधर का सामने वे
ਹੂੰ ਬਾਕੀ ਬਈ ਬੂਟਿਆਂ ਦਾ ਇੱਕ ਹੋਰ ਫਰਕ ਆ, ਆਹ ਸਾਈਡ ਦੇਖੋ ਹੌਲੀ ਹੈ ਜੀਰੀ ਵੀ ਸਿੱਧੀ ਲੱਗਦੀ ਆ, ਵਿੱਚ ਐਨ ਪੂਰੀ ਸੰਘਣੀ ਹੋਈ ਵੀ, ਕਿਉਂਕਿ ਆਹ ਸਾਈਡ ਸਾਈਡ ਬੂਟਿਆਂ ਦੇ ਸ਼ੌਰਾ ਰਹਿੰਦਾ ਏ, ਬੂਟਿਆਂ ਕੋਲ ਜੀਰੀ ਨਹੀਂ ਹੁੰਦੀ। ਤਾਂ ਹੀ ਆਪਾਂ ਨੇ ਉਰੇ ਹੁਣ ਬੂਟਾ ਗੰਨਾ ਹੀ ਕਰਨਾ ਬਈ। ਤੇ ਗੰਨੇ ਦੀ ਆਪਣੀ ਐਂ ਸਲਾਹ ਏ ਬਈ, ਜਿਹੜਾ ਉਰੇ ਆ ਉਰੇ ਬੀਜ ਤਾਂ ਆਪਾਂ ਨੇ ਪਚਾਨਵੇਂ ਲਾਉਣਾ, ਤੇ ਦੇਖਾਂਗੇ ਵਿੱਚ ਨੂੰ ਜੇ ਅਠਾਰਾਂ ਦਾ ਮਾਸੜ ਜੀ ਉਹਨਾਂ ਦੇ ਬੀਜ ਮਿਲ ਗਿਆ ਅਠਾਰਾਂ ਵੀ ਲਿਆਉਂਗੇ, ਤੇ ਅਠਾਰਾਂ ਵੀ ਆਪਾਂ ਨੇ ਲਾ ਦੇਣਾ। ਤੇ ਬਾਕੀ ਜਿਹੜਾ ਆਹ ਏ ਇਹਦੇ ਸਾਰੇ 'ਚ ਜਵਾ ਬੀਜ ਦੇਣਾ, ਜਵਾ ਬੀਜ ਕੇ ਫਿਰ ਗੰਨਾ ਬੀਜਣਾ ਆਪਾਂ ਨੇ। ਤੇ ਜਿਹੜਾ ਉਹ ਪਰਾਂ ਏ ਉਹ 'ਚ ਆਪਾਂ ਨੇ ਸਰ੍ਹੋਂ ਬੀਜਣੀ ਆ, ਕਿਉਂਕਿ ਘਰ ਜੋਗੀ ਹੋ ਜਾਂਦੀ ਆ ਵੀ ਉਹ ਖੱਤੀ ਸਰ੍ਹੋਂ ਦੀ ਲਾ ਕੇ ਉਹ ਗੰਨਾ ਆਪਾਂ ਨੇ ਪਹਿਲਾਂ ਲਾ ਦੇਣਾ। ਇਹ ਦੋਹੇ ਕੰਮ ਕਰਨੇ ਆਪਾਂ ਨੇ। ਹੁਣ ਇਹਦੇ 'ਚ ਸਾਰਾ ਦੂਆ ਹੀ ਬੀਜਣਾ ਆਪਾਂ ਨੇ, ਕਿਉਂਕਿ ਜਿਹੜਾ ਸਰ੍ਹੋਂ ਵਾਲਾ ਉਰੇ ਹੋਣਾ ਘੱਟ ਆ, ਕਿਉਂਕਿ ਸਰ੍ਹੋਂ ਵੀ ਨਹੀਂ ਉੱਕਣਾ ਹੋਣੀ, ਬੂਟਿਆਂ ਦਾ ਸ਼ੌਰਾ ਬਹੁਤ ਆ। ਜਿਹੜੀ ਹੋਊਗੀ ਆਪਣੀ ਉਹ ਘਰ ਜੋਗੀ ਉੱਧਰ ਹੋ ਜੂਗੀ, ਕਿਉਂਕਿ ਫਿਰ ਵਧੀਆ ਤੇਲ ਪਾਣੀ ਦਾ ਵਧੀਆ ਚੱਲੀ ਜਾਂਦਾ ਆਪਣੇ। ਹਜੇ ਵੀ ਪਈ ਆਪਾਂ ਨੇ ਸਰ੍ਹੋਂ ਵੇਚ ਵੀ ਦਿੱਤੀ ਤੀ, ਪਈ ਵੀ ਆਪਣੇ ਘਰ ਜੋਗੀ, ਗਾਹਾਂ ਨੂੰ ਆਪਾਂ ਨੇ ਹੁਣ ਫੇਰ ਹੋ ਜਾਣ। ਤੇ ਬੱਦਲ ਹੁਣ ਫੇਰ ਚੜ੍ਹ ਕੇ ਆ ਗਿਆ। ਰਣਜੀਤ, ਆ ਬੱਦਲ ਫੇਰ ਚੜ੍ਹਿਆ ਆ,
ਨੀ नहीं आऊगा।
ਕਹਿ ਦੇ ਯਾਰ, ਕਰਦੇ ਕੋਈ ਅਰਦਾਸ ਬੇਨਤੀ ਕਿ ਦੋ ਚਾਰ ਦਿਨ ਕਢਾ ਦੇ, ਸਾਰਿਆਂ ਨੂੰ ਸਪਰੇਆਂ ਕਰ ਲਵੇ।
ठीक है कंदे भाई एक महीना नहीं आवे।
ਇੱਕ ਦੇਖ ਲੈ ਜਦ ਮੀਂਹ ਪੈਂਦਾ ਪੈਣ ਲੋੜ ਤੀ ਜਾਂ ਪੈਂਦਾ ਨਹੀਂ ਤਾਂ ਹੁਣ ਦੇਖ ਲੈ ਤੂੰ, ਹੁਣ ਨੌ ਨਹੀਂ ਲੰਦਾ ਹਟਣ ਦਾ,
इंदा नहीं था ਹੁਣ ਇਹਨੇ ਜੀਰੀ ਨੂੰ ਖਰਾਬ ਕਰਨੇ ਸਾਰੇ ਨੂੰ ਤਾਂ ਕਰਕੇ ਤਾਂ
ਜੀਰੀ ਨੂੰ ਖਰਾਬ ਕਰਨਾ ਉਹ ਤਾਂ ਹੈ ਹੀ। ਡੋਡੀ ਵੀ ਤਾਂ ਹੀ ਪਿਆ, ਮੀਂਹ ਪਈ ਜਾਂਦਾ ਉਹਦੇ ਕਰਕੇ ਡੋਡੀ ਪੈਂਦਾ। ਇਹ ਮੀਂਹ ਦਾ ਪਾਣੀ ਖੜਾ ਏ, ਮੋਟਰ ਤਾਂ ਚਲਾਇਆ ਹੀ ਨਹੀਂ, ਮੋਟਰ ਤਾਂ ਸਲਾਬਾ ਹੁੰਦਾ।
ਸਲੱਬਾ ਹੁਣ ਸਲੱਬਾ ਹੁੰਦੇ ਖੇਤ ਚ ਨੇ ਇਹਦੇ ਕਰਕੇ
ਉਹ ਲੱਗ ਗਿਆ ਉਧਰ ਨੂੰ ਕਾਲਦਾ ਜਿਹਾ ਹੁਣ ਆ ਦੇ ਬਸ ਲੰਘ ਜਵੇ।
ਆਊਗਾ ਨਹੀਂ, ਮੀਂਹ ਨਹੀਂ ਹੈਗਾ ਅੱਜ ਨੈਟ ਤੇ ਦੇਖੀ ਤੂੰ।
ਹੂੰ ਕਿਤੇ ਹੁਣ ਕਿੱਧਰ ਜਾਣਾ?
ਉੱਥੇ ਕਰਨੇ ਉਹਦਾ ਉਹ ਕਿਆ ਕਹਿੰਦੇ ਆਪਣੇ ਕਲੇ।
ਮੈਂ ਭਾਈ ਆਦਾ ਕਰਤਾ ਖਾਲੀ ਇੱਕ ਪੰਪ ਇੱਕ ਲਾਉਣਾ ਉਹਨਾਂ ਨੇ। ਆਹ ਕਿੰਨੇ ਪੰਪ ਲਾਏ? ਬਾਰਾਂ ਬਾਰਾਂ ਲਾਤੇ ਬਾ, ਵਧੀਆ ਵਧੀਆ। ਉਹਦੇ ਅੱਠ ਵਿੱਘੇ ਜਗ੍ਹਾ ਆਪਾਂ ਨੇ ਬਾਰਾਂ ਹੀ ਪੰਪ ਲਵਾਤੇ ਵੀ ਐ ਨਲਾ ਹੋ ਜਾਵੇ ਜੀਰੀ, ਕੋਈ ਕਸਰ ਨਾ ਰਹੇ। ਬਾਕੀ ਦੋ ਕਿੱਲਿਆਂ ਦੀ ਬਾਤ ਸੀ ਆਪਾਂ ਨੇ, ਕਿੱਲੇ ਦਾ ਪੈਕਟ ਆਉਂਦਾ ਉਹ, ਤੇ ਦੋ ਕਿੱਲਿਆਂ ਦੀ ਬਾਤ ਸੀ।
ਚੱਲਦੇ ਬਾਕੀ ਆਪਾਂ ਉਹ ਪਿੰਡ ਵਾਲੀ ਮੋਟਰ ਆ ਜਿਹੜੇ ਉੱਧਰ ਵੀ ਗੇੜਾ ਮਾਰ ਲਈਏ ਵੀ ਉੱਥੇ ਤਾਂ ਨਹੀਂ ਉੱਦਣ ਤਾਂ ਠੀਕ ਤਾਂ ਜੇ, ਪਰਸੋਂ ਉੱਧਰ ਦੇਖ ਕੇ ਆਇਆ ਤਾਂ ਹੁਣ ਉੱਧਰ ਫੇਰ ਜਾ ਕੇ ਆਉਂਦੇ ਆ। ਲੋ ਵੀ ਇੱਧਰ ਤਾਂ ਆਪਣੇ ਇੱਕ ਸੌ ਦਸ ਨੂੰ ਤਾਂ ਹਜੇ ਹੈ ਨਹੀਂ ਡੋਡੀ ਡੂਟੀ ਕਿਤੇ ਵੀ, ਕਿਉਂਕਿ ਇਹ ਹਜੇ ਨਿਸਰ ਰਹੀ ਆ ਇਹਦੇ ਪਰ ਸੁੰਡੀ ਵਾਲੀ ਤਾਂ ਆਪਾਂ ਨੇ ਕਰਾ ਦਿੱਤੀ ਤੀ। ਤੇ ਇੱਧਰ ਜੱਗੇ ਨਾਲ ਦੀ ਪੂਰੀ ਨਿਸਰ ਗਈ, ਇਹ ਪਹਿਲਾਂ ਛਿੱਟਾ ਕੱਢ ਗਈ ਤੀ ਪੂਰਾ, ਪਰ ਇਹਨਾਂ ਦੇ ਮੈਨੂੰ ਲੱਗਦੀ ਸਪਰੇਅ ਸ਼ਾਇਦ ਜੱਗੇ ਇਹਨਾਂ ਨੇ ਕਰਾਈ ਨਹੀਂ ਹੈਗੀ, ਪਤਾ ਨਹੀਂ ਕਰਾਤੀ। ਇਹਨਾਂ ਦੇ ਆਹ ਬਹੁਤ ਸੁੱਕ ਗਿਆ, ਗੋਹ ਵਾਲੀ ਸੁੰਡੀ ਬਹੁਤ ਹੈ ਇਹਦੇ 'ਚ, ਬਹੁਤ ਜ਼ਿਆਦਾ ਛਿੱਟਾ ਸੁੱਕਿਆ ਪਿਆ। ਉਹ ਦੇਖੋ ਪੰਜ ਪੰਜ ਛੇ ਛੇ। ਤੇ ਬਾਕੀ ਆਪਣੇ ਇੱਧਰ ਚਾਰ ਸੌ ਇਕਹੱਤਰ ਚਾਰ ਸੌ ਅਠਾਹਠ ਉਹ ਬਾਈ ਪੂਰੀ ਨਿਸਰਦੀ, ਉਹ ਵੀ ਹਜੇ ਸਿੱਧੀ ਬੱਲ ਨਿਕਲਦੀ ਹੈ, ਛਿੱਟਾ ਸਿੱਧਾ ਹੋਇਆ ਪਿਆ। ਬਾਕੀ ਹਜੇ ਖਿੰਡੂਗਾ ਇਹਦਾ ਨਾਲ ਦੀ ਨਾਲ ਖਿੰਡੀ ਵੀ ਜਾਂਦਾ ਇਹ ਵਿੱਚ ਵਿੱਚ ਹਜੇ ਛਿੱਟਾ ਨਿਕਲਦਾ ਵੀ ਆ। ਇਹ ਲਾਉਂਗੀ ਹਜੇ ਦਿਨ ਨਿਸਰਨੇ ਨੂੰ, ਇਹਨੇ ਤਾਂ ਦੋ ਚਾਰ ਦਿਨਾਂ 'ਚ ਐਨ ਨਿਸਰ ਜਾਣਾ। ਬਾਕੀ ਤਾਂ ਹੁਣ ਬਾਈ ਸਾਰੇ ਹੀ ਕਹਿੰਦੇ ਆ ਚਾਰ ਸੌ ਅਠਾਹਠ ਔਰ ਚਾਰ ਸੌ ਇਕਹੱਤਰ ਵੀ ਬਹੁਤ ਵਧੀਆ ਬੀਜ ਆ, ਵੀ ਝਾੜ ਝੂੜ ਵਧੀਆ ਏ। ਬਾਕੀ ਹੁਣ ਐਤਕੀ ਪਤਾ ਲੱਗੂਗਾ ਨਿਸਰਨੇ ਦੀ ਵਧੀਆ ਇਹਦਾ, ਤੇ ਬੂਝਾ ਬਾਜਾ ਵੀ ਠੀਕ ਆ ਸਾਰਾ ਕੁਛ ਹਜੇ। ਬਾਕੀ ਇਹ ਵੀ ਨਿਸਰ ਰਹੀ ਆ ਆਪਣੇ, ਇਹ ਕਿਹੜੇ ਪੂਰੀ ਨਿਸਰੀ ਆ। ਬਾਕੀ ਇੱਧਰ ਸੂਰਾਂ ਨੇ ਆਪਣਾ ਹੱਲਾ ਬੋਲਿਆ ਵਾ, ਉਹ ਸਾਰੇ ਵੱਟਾਂ ਢੇੜੀਆਂ ਪਈਆਂ। ਤੇ ਹੁਣ ਤਾਂ ਬਾਈ ਪਾਣੀ ਪੂਣੀ ਬੰਦੇ ਕਰੇ ਵੇ, ਕਿਉਂਕਿ ਮੀਂਹ ਰੋਜ਼ ਹੀ ਪੈ ਜਾਂਦਾ। ਇੱਧਰ ਨੂੰ ਬੱਦਲ ਘੋਰਦਾ ਰੋਪੜ ਵਾਲੀ ਸਾਈਡ ਨੂੰ। ਬਾਕੀ ਹੁਣ ਦੇਖਦੇ ਹਾਂ ਮੀਂਹ ਮੂੰਹ ਦਾ ਕਿਆ ਹਿਸਾਬ ਕਿਤਾਬ ਬਣਦਾ ਅੱਜ। ਜੇ ਸ਼ਾਮ ਤੱਕ ਵੀ ਚਾਰ ਪੰਜ ਘੰਟੇ ਵੀ ਲੰਘ ਗਏ ਤਾਂ ਬਹੁਤ ਆ, ਸਪਰੇਅ ਜਾਨੂੰ ਅਸਰ ਕਰ ਦਿੰਦੀ ਹੈ, ਕਿਉਂਕਿ ਉੱਥੇ ਕਿਹੜੇ ਜ਼ਿਆਦਾ ਆਪਣੇ ਪਈ ਵੀ ਆ ਡੋਡੀ। ਹਜੇ ਸ਼ੁਰੂ ਹੀ ਹੋਇਆ ਤਾਂ ਕੰਮ, ਸਾਨੂੰ ਆਪਾਂ ਨੇ ਸਪਰੇਅ ਕਰਾਤੀ ਹੁਣ। ਤੇ ਬਾਕੀ ਹੁਣ ਚੱਲਦੇ ਹਾਂ ਤੇ ਉਹਦੇ 'ਚ ਵੀ ਜਿਹੜੀ ਆਪਣੀ ਚਰੀ ਆ ਦੂਈ ਉਹ ਵੀ ਤਿਆਰ ਹੋ ਗਈ ਆ ਨਾ, ਨਿਕਲ ਆਈ ਵਿੱਚੋਂ ਪੂਰੀ ਬਾਹਰ। ਹੁਣ ਉਹਦਾ ਵੀ ਕੋਈ ਚੱਕਰ ਨਹੀਂ ਮੀਂਹ ਮੂੰਹ ਦਾ। ਆਹ ਚਰੀ ਦੇਖੋ ਕੱਦ ਕਿੰਨਾ ਕਰ ਗਈ। ਇਹ ਆਪਾਂ ਢੱਕਣ ਢੁੱਕਣ ਖੁੱਲ੍ਹੇ ਹੀ ਛੱਡੇ ਪਏ ਆ, ਥੋੜ੍ਹਾ ਬਹੁਤਾ ਪਾਣੀ ਪਈ ਜਾਂਦਾ ਹੁੰਦਾ ਮਾੜਾ ਮੋਟਾ ਜੇ ਚਲਾਉਂਦੇ ਮੋਟਰ। ਤੇ ਬਾਕੀ ਇੱਧਰ ਬਾਸਮਤੀ ਆ ਗਈ, ਇਹਦੇ 'ਚ ਵੀ ਹੁਣ ਪਾਣੀ ਚਲਾ ਕੇ ਚੱਲਦੇ ਆ, ਤੇ ਇਹਨੂੰ ਲੋੜ ਆ ਪਾਣੀ ਦੀ। ਬਾਕੀ ਦੂਏ ਖੇਤ ਤਾਂ ਪੂਰੇ ਹੀ ਆ। ਜੇ ਹੁਣ ਮੀਂਹ ਮੂੰਹ ਵੈਸੇ ਤਕਰੀਬਨ ਬਈ ਰੋਜ਼ ਹੀ ਸਾਡੇ ਏਰੀਏ 'ਚ ਤਾਂ ਰੋਜ਼ ਹੀ ਪੈਣੇ ਵਾਲਾ ਕੰਮ ਹੋ ਜਾਂਦਾ, ਇੱਕ ਪਿੰਡ ਛੱਡ ਕੇ ਵੀ ਪੈ ਜਾਂਦਾ ਹੁਣ ਤਾਂ, ਪਰ ਪੈਣਾ ਰੋਜ਼ ਹੀ ਆ।
ਤੇ ਚੱਲਦੇ ਹਾਂ ਬਾਕੀ ਹੁਣ ਘਰ ਨੂੰ, ਉਹ ਤਾਂ ਸੈਲਰ ਵੱਲ ਵੀ ਜਾ ਕੇ ਆਉਂਦੇ ਹਾਂ। ਦੂਈ ਨੂੰ ਆਪਾਂ ਦੇਖਦੇ ਉੱਧਰ ਜਿਹੜੀ ਛੱਬੀ ਆ ਵੀ ਉਹ ਕਿੰਨੀ ਕੁ ਨਿਸਰਦੀ ਆ, ਉਹਦੇ ਪਰ ਵੀ ਸੁੰਡੀ ਵਾਲੀ ਸਪਰੇਅ ਕਰਾਉਣੀ ਆਪਾਂ ਨੇ। ਤੇ ਉੱਦਣ ਇਹਦੇ ਪਰ ਬਾਸਮਤੀ 'ਤੇ ਕਰਾ ਦਾਂਗੇ, ਕਿਉਂਕਿ ਬਾਸਮਤੀ ਨੂੰ ਕਿਤੇ ਕਿਤੇ ਲੱਗਦੀ ਆ ਸੁੰਡੀ, ਉਹਦੇ ਪਰ ਵੀ ਉੱਦਣ ਸਪਰੇਅ ਕਰਾ ਦੂੰਗੇ। ਅਤੇ ਆਪਾਂ ਨੇ ਉਰੇ ਦਾ ਜਵਾਬ ਦੇ ਦਿੱਤਾ, ਮੈਂ ਕਿਹਾ ਚਲੋ ਹੋਰ ਕੋਈ ਕਰਿਆ ਜਾਨੂੰ ਵੀ ਇੱਕ ਅੱਧਾ ਦਿਨ ਤੱਕ ਫਿਰ ਜੇ ਲੋਟ ਲੱਗਿਆ ਪੈ ਗਈ ਡੋਡੀ ਡੂਡੀ ਫਿਰ ਕਰਾ ਦਾਂਗੇ। ਸਰ ਦਵਾਈ ਲਿਆਂਦੀ ਪਈ ਆਪਾਂ ਨੇ, ਇਕੱਠੀ ਹੋ ਲਿਆਏ ਤਾਂ ਹੁਣ ਸਪਰੇਅ। ਅਤੇ ਚੱਲਦੇ ਹਾਂ ਬਾਕੀ ਹੁਣ ਘਰ ਨੂੰ। ਆਹ ਛੱਬੀ ਪਈ ਆਪਣੀ, ਇਹ ਵੀ ਨਿਸਰਨ ਲੱਗ ਗਈ ਅਤੇ ਅਜੇ ਸੁੰਡੀ ਸਾਂਡੀ ਦੀ ਤਾਂ ਕੋਈ ਲੱਗਦਾ ਨਹੀਂ ਹੈਗਾ ਚਾਂਸ। ਅਤੇ ਸਪਰੇਅ ਐਨ ਪੂਰੇ ਨਿਸਰੇ 'ਤੇ ਕਰਾਵਾਂਗੇ ਇਹਦੇ ਪਰ ਹੁਣ। ਬਾਕੀ ਕਰਾਉਣੀ ਤਾਂ ਪੈਣੀ ਹੈ ਇੱਕ ਸਪਰੇਅ, ਕਿਉਂਕਿ ਬਾਅਦ 'ਚੋਂ ਪੈ ਜਾਂਦੀ ਹੈ ਫਿਰ ਸੁੰਡੀ। ਉਰੇ ਪਰ ਬਚਾਓ ਆ, ਹਜੇ ਕੋਈ ਛਿੱਟਾ ਨਹੀਂ ਸੁੱਕਿਆ ਹਜੇ। ਅਤੇ ਨਿਸਰਨੀ ਸ਼ੁਰੂ ਹੋ ਗਈ ਉੱਪਰਲਾ ਖੇਤ ਆ ਜਿਹੜਾ, ਥੱਲੇ ਵਾਲਾ ਹਜੇ ਲਾਊਂਗਾ ਟਾਈਮ। ਇਹ ਵੀ ਕਿਤੇ ਕਿਤੇ ਨਿਕਲਿਆ ਹੋਇਆ ਛਿੱਟਾ ਜਿਵੇਂ ਆਹ। ਬਾਕੀ ਆਹ ਛੱਬੀ ਆਪਣੀ ਨਿਸਰ ਗਈ। ਅਤੇ ਬਾਕੀ ਹੁਣ ਬਈ ਇੱਕ ਆਪਾਂ ਨੇ ਘੋੜੀ ਦਵਾਈ ਤੀ ਕੱਲ੍ਹ, ਜਿਹੜਾ ਆਪਣਾ ਡਾਕਟਰ ਆਉਂਦਾ ਉਹ ਵੀਰ ਨੂੰ, ਉਹਨੂੰ ਵੀ ਬਹੁਤ ਸ਼ੌਂਕ ਤਾ ਘੋੜੀ ਦਾ, ਅਤੇ ਉਹਨੂੰ ਦਵਾਈ ਆ ਘੋੜੀ ਥੋੜ੍ਹੀ ਲਿੱਸੀ ਬਹੁਤ ਤੀ ਅਤੇ ਜ਼ਖਮ ਜੁਖਮ ਜਿਹੇ ਹੋਏ ਵੇ ਤੇ ਉਹ ਕਹਿੰਦਾ ਮੈਂ ਆਪੇ ਕਰ ਲੈਣੀ ਸੈੱਟ। ਅਤੇ ਉਹਨੂੰ ਵੀ ਦੋਰਾਹੇ ਜਾਣਾ ਬਾਈ ਫੀਡ ਲੈਣ, ਉਹ ਵੀ ਫੋਨ ਕਰਦਾ ਸਵੇਰ ਦਾ। ਅਤੇ ਹੁਣ ਗਿਆ, ਮੈਂ ਕਿਹਾ ਸਾਢੇ ਕੁ ਚਾਰ ਵਜੇ ਚੱਲਦੇ ਹਾਂ। ਬਾਕੀ ਉਰੇ ਕੰਮ ਕਾਰ ਨਿਬੇੜਦੀ ਆ ਆਪਣੇ ਸਾਰੇ, ਫਿਰ ਜਾਇਆ ਉਹਨੇ ਉਹਦੇ ਨਾਲ, ਕਿਉਂਕਿ ਹੁਣ ਦਵਾਈ ਆ ਉਹਨੂੰ ਫੀਡ ਵੀ ਬਾਈ ਦਵਾ ਲਿਆਈਏ, ਫਿਰ ਗਾਹਾਂ 'ਤੇ ਆਪੇ ਲੈ ਆਇਆ ਕਰੂੰਗਾ। ਅਤੇ ਲੋਟ ਲੱਗਿਆ ਆਪਾਂ ਵੀ ਇੱਕ ਥੈਲਾ ਚੱਕ ਲਿਆਉਂਗੇ ਜੇ ਜਗ ਹੋਈ ਜਗ੍ਹਾ। ਬਾਕੀ ਜਿਹੜੇ ਭੈਣੀ ਵਾਲੇ ਮੁੰਡੇ ਆ ਉਹ ਵੀ ਜਦ ਕਹਿੰਦੇ ਤੇ ਮੈਨੂੰ ਵੀ ਸਾਨੂੰ ਦੱਸ ਦੀ ਜਾ ਜਾਣਾ, ਅਤੇ ਦੋ ਥੈਲੇ ਉਹਨਾਂ ਨੂੰ ਦਵਾ ਕੇ ਲਿਆਉਣੇ ਆ, ਦੋ ਥੈਲੇ ਉਹਨੂੰ ਦਵਾ ਦੇਣੇ, ਮਹੀਨੇ ਮਹੀਨੇ ਦਾ ਦਾਣਾ ਉਹਨਾਂ ਨੂੰ ਦਵਾ ਲਿਆਉਣਾ। ਉਹਨਾਂ ਦੀ ਗੱਡੀ 'ਚ ਵੀ ਚਾਰ ਕੁ ਥੈਲੇ ਆ ਜਾਣਗੇ, ਜੇ ਪੰਜ ਆਉਂਦੇ ਹੋਏ ਤਾਂ ਫਿਰ ਇੱਕ ਆਪਾਂ ਚੱਕ ਲਿਆਉਂਗੇ ਸਾਹਿਬਾ ਨੂੰ, ਕਿਉਂਕਿ ਹੀਰੇ ਦੇ ਦੋ ਥੈਲੇ ਪਏ ਆ, ਸਾਹਿਬਾ ਦਾ ਇੱਕੇ ਰਹਿੰਦਾ ਤਾਂ ਉਹਨੇ ਪੰਦਰਾਂ ਕੁ ਦਿਨ ਕੱਢਣੇ ਆ, ਫੇਰ ਭੱਜਣਾ ਪੈਣਾ ਆਪਾਂ ਨੂੰ। ਤਾਂ ਕਰਕੇ ਦੇਖਦੇ ਹਾਂ ਹੁਣ ਉੱਥੇ ਨੂੰ ਚੱਲਦੇ ਹਾਂ, ਬਾਕੀ ਤੁਹਾਨੂੰ ਮਿਲਾਉਂਦੇ ਹਾਂ ਉੱਥੇ ਜਾ ਕੇ ਬਾਈ ਨਾਲ। ਅਤੇ ਕਿਹਨੇ ਕਿਹਨੇ ਨਾਲ ਜਾਣਾ ਆਪਾਂ ਤੁਹਾਨੂੰ ਦਿਖਾਵਾਂਗੇ, ਕਿਹੜੇ ਵੀਰ ਨੂੰ ਆਪਾਂ ਨੇ ਦਵਾਈ ਆ ਘੋੜੀ ਉਹ ਵੀ ਦਿਖਾਉਂਗੇ। ਪਹਿਲਾਂ ਆਪਣੀ ਸਲਾਹ ਬਣਦੀ ਤੇ ਲੈਣ ਦੀ, ਫਿਰ ਘੋੜੀ ਦਾ ਚੱਕਰ ਐਂ ਪੈਂਦਾ ਤਾਂ ਆਪਣੇ ਜਗ੍ਹਾ ਘੱਟ ਹੋ ਜਾਣੀ ਫਿਰ, ਕਿਉਂਕਿ ਡੰਗਰ ਹਜੇ ਹੈਗੇ ਆ ਆਪਣੇ ਕੋਲ, ਗਾਵਾਂ ਫਿਰ ਔਖੀ ਹੋ ਜਾਂਦੀ ਬੰਨਣ ਕਰਨੇ ਦੀ। ਬਾਕੀ ਹੁਣ ਇਹਨਾਂ ਦੀ ਪਹਿਲਾਂ ਸੰਭਾਲ ਕਰ ਲਈਏ, ਇਹਨਾਂ ਨੂੰ ਕਰ ਲਈਏ ਰਾਜੀ, ਉਹ ਤੋਂ ਬਾਅਦ ਫਿਰ ਲਿਆਵਾਂਗੇ ਇੱਕ ਅੱਧੀ ਹੋਰ ਘੋੜੀ। ਅਤੇ ਸਾਹਿਬਾਂ ਨੂੰ ਹੁਣ ਗੇੜਾ ਗੂੜਾ ਵੀ ਦਵਾ ਕੇ ਆਉਣਾ ਅੱਜ ਸ਼ਾਮ ਨੂੰ, ਕਿਉਂਕਿ ਕੱਲ੍ਹ ਦੀ ਉਹ ਅੰਦਰ ਹੀ ਆ, ਕਿਉਂਕਿ ਬਾਈ ਬਾਹਰ ਨੂੰ ਮੀਂਹ 'ਚ ਤਾਂ ਨਹੀਂ ਕੱਢਦੇ ਹੈਗੇ, ਉਹ ਟੈਂਪਰੇਚਰ ਬਹੁਤ ਲੋ ਕਰ ਜਾਂਦੀ ਆ। ਟੈਂਪਰੇਚਰ ਲੋ ਹੋ ਕੇ ਇੱਕ ਦਿਨ ਗਿਰਲੀ ਤੀ ਇਹ ਜਦ ਪਹਿਲਾਂ ਪਹਿਲਾਂ, ਹੁਣ ਤਾਂ ਵੈਸੇ ਸਰੀਰ 'ਚ ਵੀ ਜਾਨ ਪੈ ਗਈ ਅਤੇ ਫਿਰ ਵੀ ਆਪਾਂ ਰਿਸਕ ਲੈਂਦੇ ਨਹੀਂ ਹੈਗੇ, ਉਹਨੂੰ ਨਾ ਨਲਾਉਂਦੇ ਹਾਂ ਹਜੇ ਅਤੇ ਨਾ ਮੀਂਹ 'ਚ ਬਾਹਰ ਕੱਢਦੇ ਹਾਂ ਬਹੁਤਾ, ਤਾਂ ਕਰਕੇ ਫਿਰ ਕੱਚੇ ਪਰ ਕੱਢ ਦਿੰਦੇ ਹਾਂ, ਘੰਟਾ ਦੋ ਘੰਟੇ ਰਹਿੰਦੀ, ਫਿਰ ਰਾਤ ਨੂੰ ਅੰਦਰ ਬੰਨ੍ਹਦੇ, ਕਿਉਂਕਿ ਮੀਂਹ ਆ ਜਾਂਦਾ ਰਾਤ ਨੂੰ ਕਈ ਵਾਰ, ਨਹੀਂ ਗੌਰ ਹੁੰਦੀ। ਬਾਕੀ ਬਰਸਾਤ ਦਾ ਟਾਈਮ ਆ ਬਾਈ, ਸੱਪ ਸਲੂਪੀਆਂ ਬਹੁਤ ਆਉਂਦੀਆਂ, ਫਿਰ ਤੁਹਾਨੂੰ ਪਤਾ ਆਪਣੇ ਲਾਗ ਉੱਧਰ ਪਰਲੀ ਸਾਈਡ ਜਾੜ ਉਹ ਕੰਧਾਂ ਕੁੰਧਾਂ ਤੋਂ ਟੱਪ ਕੇ ਆਈ ਜਾਂਦੇ ਆ, ਅਤੇ ਤਾਂ ਕਰਕੇ ਫਿਰ ਆਪਾਂ ਸੈਵਨ ਰਾਤ ਨੂੰ ਅੰਦਰੇ ਬੰਨ੍ਹਦੇ ਹਾਂ। ਹੀਰੇ ਜੋਗਾ ਉੱਥੇ ਕਰਨਾ ਬਾਈ ਸ਼ੈੱਡ ਦਾ, ਹੁਣ ਦੇਖਦੇ ਹਾਂ ਬਸ ਮਿਸਤਰੀ ਇੱਧਰ ਦੇ ਇੱਕ ਆਪਣਾ ਵਿਹਲਾ ਹੋ ਜਾਵੇ, ਫਿਰ ਇਹਨੂੰ ਉੱਥੇ ਲਾ ਕੇ ਆਪਾਂ ਨੇ ਘਰਾਂ ਵੀ ਥੋੜ੍ਹਾ ਜਿਹਾ ਕੰਮ ਕਰਾਉਣਾ, ਫਿਰ ਉੱਥੇ ਘਰਾਂ ਹੀ ਬਣਾ ਦਈਏ, ਟੀਨਾ ਟੂਨਾ ਪਾ ਦਈਏ ਉੱਧਰਲੀ ਸਾਈਡ ਜਿੱਧਰ ਖੁੱਲ੍ਹਾ ਫਿਰਦਾ। ਬਾਕੀ ਕਮਰਾ ਤਾਂ ਇਹਨੂੰ ਇੱਧਰ ਵੀ ਕਰ ਦੇਣਾ ਆਪਾਂ ਨੇ ਜਦ ਉਰੇ ਡੰਗਰ ਆ ਗਏ। ਅਤੇ ਬਾਕੀ ਹੁਣ ਚੱਲਦੇ ਹਾਂ ਤੁਹਾਨੂੰ ਸੈਲਰ ਵੱਲ ਨੂੰ। ਅਤੇ ਚੇਤਕ ਆਪਣਾ ਬਹੁਤ ਵਧੀਆ ਚੱਲਦਾ ਬਾਈ ਸਕੂਟਰ, ਨਜ਼ਾਰੇ ਬੰਨੇ ਪਏ ਆ ਨੇ। ਪਹਿਲੀ ਕਿੱਕ 'ਤੇ ਸਟਾਰਟ ਹੁੰਦਾ, ਹਫ਼ਤੇ ਦੋ ਹਫ਼ਤੇ ਬਾਅਦ ਕਿੱਕ ਮਾਰੀ ਆ ਮੈਂ ਹੁਣ, ਅਤੇ ਹੁਣ ਜਦੋਂ ਸਟਾਰਟ। ਲਓ ਬਈ ਕਲੱਚ ਵਾਲੀ ਤਾਰ ਪਾਉਣ ਆਏ ਵੇ, ਕੱਢ ਲਿਆ ਅੱਜ ਚੇਤਕ ਫੇਰ। ਇਹ ਤਾਰ ਟੁੱਟ ਗਈ ਸੀ ਥੋੜ੍ਹੀ ਜਿਹੀ, ਟੁੱਟਣੇ ਵਾਲੀ ਤੀ ਵੀ ਬੋਦੀ ਜਿਹੀ ਹੋਈ ਵੀ ਸੀ।
ਹੁਣੇ ਤੁਸੀਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਸ਼ਬਦ ਕੀਰਤਨ ਦਾ ਸਿੱਧਾ ਪ੍ਰਸਾਰਣ ਸਰਵਣ ਕਰ ਰਹੇ ਸੀ। ਮੀਡੀਅਮ ਵੇਵ ਤਿੰਨ ਸੌ ਤਰਤਾਲੀ ਦਸ਼ਮਲਵ ਛੇ ਮੀਟਰ ਯਾਨੀ ਅੱਠ ਸੌ ਤਿਹੱਤਰ kilo hertz, D R M ਅੱਠ ਸੌ ਚੌਂਹਠ kilo hertz, F M band ਸੌ ਪੁਆਇੰਟ ਅੱਠ ਮੈਗਾਹਰਟਜ਼।
ਹਾਂ, ਇਹ ਲਿਖਣਾ ਨਟ।
ਇਹਦੇ ਤੇ ਸਤਾਰਾਂ ਨੰਬਰ ਚ ਨਟ ਨਹੀਂ ਹੈ।
ਇਹ ਹਾਫ ਹੈ, ਸਤਾਰਾਂ ਹੀ ਹੈ, ਇਹ ਹਾਫ ਹੈ।
ਚਾਚੇ ਨੇ ਚੋਰੀ, ਚਾਚੇ ਚੋਰੀ ਕਰਦਾ ਫੜ ਲਿਆ ਬੰਦਾ ਹੈ। ਸਤਿ ਸ਼੍ਰੀ ਅਕਾਲ ਜੀ।
ਚੋਰੀ ਕਰਦਾ ਫੇਰ ਲੈ ਹੈ।
ਆਹ ਸਤਾਰਾਂ ਹੈ, ਆਹ ਆਹ ਹਾਫ ਕਿਵੇਂ ਵੀ ਆਹ ਅੱਧਾ ਏ। ਹਾਂ, ਫਿਰ ਸਾਲੀ ਤੂੜੀ ਨਹੀਂ ਲੋਟ ਆਉਣੀ ਜੇ
ਹਾਂ
ਚਾਚਾ ਕੈਮਰਿਆਂ 'ਚੋਂ ਦੇਖਦਾ ਆ ਕੇ ਇਹਨੇ ਆਹ ਖੋਲੀ ਸਿੱਧੀ ਮਸ਼ੀਨ ਦੇਖ ਲੈ ਹੈ।
ਜਾਂ ਇਹਦੇ ਨਾਲ ਆਪਾਂ ਉਹ ਪਾ ਦਈਏ, ਉਹ ਅੰਦਰ ਇਹਦੇ ਆਹ ਪਾ ਦਈਏ ਐ।
ਹਾਂ,
ਗਾਂ ਤੇ ਕੋਈ ਨਟ ਵੀ ਚੋਰੀ ਹੋਇਆ ਨਾ ਜਦੇ ਚਾਚੇ ਨਾਂ ਲੈ ਦੇਣਾ।
ਕਿੰਨੇ ਪਾਉਣੇ ਆ?
ਦੋ ਨਟ ਚਾਹੀਦੇ ਆ।
ਓਏ, ਇਹ ਨਟ ਮਾੜੇ ਥੋੜਾ ਯਾਰ, ਜਿਹੜੇ ਤੈਨੂੰ ਦਿੱਤੇ ਸਾਰੇ ਨਟ ਵਧੀਆ ਨਟ ਹੈ।
ਉਹਦਾ ਨਵਕਰਨ ਵੀ ਆ ਗਿਆ, ਆ ਜੂੜਾ ਜਿਹਾ ਕਰੀ ਫਿਰਦਾ, ਆ ਜਾ ਉਰੇ ਨੂੰ।
ਰੱਖ ਦੇ, ਚਲੋ ਚੱਲ ਚੱਲੀਏ, ਚੱਲ ਚੱਲ
ਹਾਂ ਚੋਰੀ ਕਰ ਲਈ, ਚੱਲੀਏ ਫਿਰ।
ਇੰਨੇ ਲੰਬੇ ਵੀ ਇੰਨੇ ਕੇ ਚਾਹੀਦੇ।
ਜੇ ਅਸੀਂ ਇਹਨੂੰ ਪੁੱਛ ਕੇ ਲਾ ਜੇ ਅਸੀਂ ਇਹ ਤੋਂ ਪੁੱਛ ਕੇ ਸਮਾਨ ਜਾਣ ਲੈ ਕੇ ਜਾਣ ਲੱਗੇ, ਫਿਰ ਤਾਂ ਸਰ ਲਿਆ ਸਾਡਾ।
ਚੋਰੀ ਚੋਰੀ ਵੀ ਉਹ ਦੇਖ ਲਓ, ਬੈਠਾ ਤਾਂ ਭਗਤੀ ਕਰਨ ਲੱਗ ਗਿਆ
ਆਓ ਦੇਖ ਉਧਰ ਮਾਰ ਉਹਦੇ ਆਹੀ ਕੰਮ ਨੂੰ ਲਾਈ ਰੇ, ਜਦੋਂ ਦੇਖ ਲੈਣਾ ਵੀ ਕਿਹੜਾ ਅੱਗੇ ਗਿਆ ਬਸ਼ੀਰ।
ਇਹਦੇ ਤਾਂ ਬਹੁਤ ਫਾਇਦਾ ਜਿੰਨਾ ਕਹਿ ਦਵੇਂ।
ਹੈ। ਅੱਛਾ ਸਾਨੂੰ ਤਾਂ
ਲੋ ਵੀ ਆਪਾਂ ਪਹੁੰਚ ਗਏ ਦੋਰਾਹੇ ਅਤੇ ਫੀਡ ਲੈਣ ਆਏ ਵੇ ਤੇ ਜਿਵੇਂ ਤੁਹਾਨੂੰ ਦੱਸਿਆ ਹੀ ਤਾਂ ਆਪਾਂ ਨੇ। ਬਾਕੀ ਤੁਹਾਨੂੰ ਫੀਡਾਂ ਦੇ ਬਾਈ ਸੈਂਪਲ ਵੀ ਦਿਖਾ ਦਿੰਦੇ, ਵੀਰ ਕਹਿੰਦੇ ਤੇ ਵੀ ਆਪਾਂ ਨੂੰ ਸੈਂਪਲ ਦਿਖਾਇਓ ਵੀ ਕਿਵੇਂ ਦੀ ਹੈ ਨਾ, ਕਿਹੜੀ ਕਿਹੜੀ ਫੀਡ ਆ। ਅਤੇ ਆਹ ਫੀਡ ਆ ਗਈ ਬਾਈ ਆਪਣੀ ਗੋਲਡ ਵਾਲੀ ਹੈ ਨਾ ਵੀਰੇ, ਅਤੇ ਆਹ ਆ ਗਈ ਆਪਣੀ ਪਲੈਟੀਨਮ।
ਗੋਲਡ। ਹਾਂਜੀ,
ਤੇ ਆਹ ਆ ਗਈ ਆਪਣੀ ਸਭ ਤੋਂ ਟੌਪ ਵਾਲੀ, ਇਹਦਾ ਨਾਮ ਡਾਇਮੰਡ ਫੀਡ।
ਡਾਇਮੰਡ ਜੀ।
ਇਹ ਜਿਹੜੀ ਹੀਰੇ ਨੂੰ ਪਾਉਂਦੇ ਬਾਈ, ਇਹ ਉਹ ਫੀਡ ਆ। ਆਹ ਸਹਿਬਾ ਵਾਲੀ ਆ ਗਈ। ਆਹ ਜਿਹੜੀ ਆਪਾਂ ਥੱਲੇ, ਇਹ ਕਿਵੇਂ ਦੀ ਘੋੜੀਆਂ ਨੂੰ ਪੈ ਸਕਦੀ ਆ ਬਾਈ ਫੀਡ?
ਇਹ ਵੀਰੇ ਜਿਵੇਂ ਆਪਣੇ ਗਧੇ ਖੱਚਰ ਨੇ ਨਾ, ਜਾਂ ਜਿਹੜੇ ਘੋੜੇ ਬਾਹਲੇ ਭਾਰੇ ਨੇ, ਉਹਨਾਂ ਲਈ ਹੈ ਵੀਰ ਜੀ ਇਹ।
ਹਾਂ ਹਾਂ, ਵੀ ਨੋਰਮਲ ਖੁਰਾਕ ਰੱਖਣੀ ਹੈ ਜਿਹਨਾਂ ਦੀ।
ਹਾਂਜੀ, ਜਿਹਨਾਂ ਨੇ ਨੋਰਮਲ ਜੀ ਬਿਲਕੁਲ।
ਇਹ ਆਪਣੀ ਪੈ ਜਾਂਦੀ ਆਪਾਂ ਨੂੰ ਅਠਾਰਾਂ ਸਾਢੇ ਅਠਾਰਾਂ ਸੌ ਦੀ ਹੈ ਨਾ।
ਸਾਢੇ ਸਾਢੇ ਕੁ ਅਠਾਰਾਂ ਸੌ ਹਾਂਜੀ।
ਤੇ ਆਹ ਪੈਂਦੀ ਆਪਾਂ ਨੂੰ ਦੋ ਹਜ਼ਾਰ ਪੰਜਾਹ ਦੀ ਬਾਈ, ਆਹ ਸਾਢੇ ਬਾਈ ਸੌ ਰੁਪਏ ਦੀ ਆ।
ਦੋ ਹਜ਼ਾਰ ਪੰਜਾਹ ਰੁਪਏ ਡਾਇਮੰਡ ਸਾਢੇ ਬਾਈ ਸੌ।
ਹਾਂ, ਤੇ ਬਾਕੀ ਆਪਾਂ ਲੈਣ ਆਏ ਵੇ ਆ ਬਾਈ, ਆਹ ਫੀਡ ਲਿੱਤੀ ਆ ਸਾਹਿਬ ਵਾਲੀ। ਗੁਰਪ੍ਰੀਤ ਡਾਕਟਰ ਵੀ ਆਇਆ ਪਿਆ ਤੇ ਇੱਧਰ ਵੀਰ ਆ ਸਾਡਾ। ਹੋਰ ਕਿਵੇਂ ਆ ਜੀ?
ਵਧੀਆ ਜੀ ਵਧੀਆ।
ਹੈ ਨਾ, ਖੁਸ਼ੀ ਉਹ ਬਹੁਤ ਹੋਈ ਵੀ ਆ, ਕਹਿੰਦੇ ਫੀਡ ਲੈਣ ਆਏ ਆ। ਇੰਨੀ ਘੋੜੀ ਦੀ ਨਹੀਂ ਖੁਸ਼ੀ ਜਿੰਨੀ ਫੀਡ ਦੀ ਹੋਈ ਵੀ ਆ। ਚੱਲ ਪਾ ਦੇ ਉਹਦੇ ਵਿੱਚੇ ਹੁਣ ਫੀਡ ਤੇ ਲੱਦੀ ਆਪਾਂ ਫਿਰ। ਬੜਾ ਹੀ ਖੁਸ਼ ਹੋਏ ਵੇ ਮੁੰਡੇ। ਤੇ ਚੱਕ ਲਓ ਫਿਰ ਥੈਲੇ ਭਾਈ, ਲੱਦਦੇ ਆ ਗੱਡੀ 'ਚ। ਬਾਕੀ ਉਰੇ ਪਹੁੰਚੇ ਵੇ ਆ ਬਾਈ ਆਪਾਂ ਵੀਰ ਦੇ ਉਹਦੇ। ਤੇ ਰਿਜ਼ਲਟ ਬਾਈ ਆਪਾਂ ਨੂੰ ਦਿਖਿਆ, ਆਪਾਂ ਤਾਂ ਹੀ ਲੈਣ ਆਏ ਆ ਫੀਡ ਹਨਾ। ਤੇ ਵੀਰ ਨਾਲ ਹੀ ਤਾਂ ਅੱਜ ਹੈ ਨਹੀਂ, ਨਹੀਂ ਤਾਂ ਵੀਰ ਨਾਲ ਨੂੰ ਵੀ ਆਪਾਂ ਨੇ ਬਾਈ ਦੇ ਕੇ ਜਾਣਾ ਤਾਂ ਹੌਸਲਾ ਵੀ ਬਾਈ ਬਹੁਤ ਵਧੀਆ ਫੀਡ ਆ। ਬਾਕੀ ਫੋਨ ਆਪਾਂ ਨੇ ਕਰੇ ਦਿੱਤਾ ਤਾਂ ਵੀਰ ਨੂੰ, ਅੱਜ ਐਤਵਾਰ ਆ, ਉਹਦੇ ਕਰਕੇ ਫਿਰ ਵੀਰ ਨਾਲ ਹੀ ਹੈ ਨਹੀਂ। ਤੇ ਆਪਾਂ ਹੁਣ ਚਾਰ ਥੈਲੇ ਲੈ ਕੇ ਜਾਣੇ, ਦੋ ਥੈਲੇ ਉਹ ਮੁੰਡੇ ਵਾਸਤੇ ਲਿੱਤੇ ਆ ਤੇ ਦੋ ਥੈਲੇ ਇਹਨਾਂ ਨੂੰ ਵੀਰ ਨਾਲ ਨੂੰ ਦਵਾਉਣੇ ਆ। ਘੋੜੀ ਇਹਨਾਂ ਨੂੰ ਦਵਾਈ ਤੀ ਤੇ ਤਾਂ ਕਰਕੇ ਘੋੜੀ ਵੀ ਆਪਣੇ ਮੰਗੋ ਆਪਣੇ ਵਾਲੀ ਹਜੇ ਫਿਰ ਵੀ ਠੀਕ ਤੇ ਇਹ ਥੋੜ੍ਹੀ ਜ਼ਿਆਦਾ ਲਿੱਸੀ ਆ। ਬਾਕੀ ਹੁਣ ਗੱਡੀ ਦੇ ਵਿੱਚ ਲੱਦਦੇ ਆ ਥੱਲੇ। ਬਾਕੀ ਬਈ ਇੱਧਰ ਪਈਆਂ ਜਿਹੜੀਆਂ ਆਪਣੀਆਂ ਮੈਸਾਂ ਨੂੰ, ਆਹ ਗਾਂ ਨੂੰ ਪਾਉਂਦੇ ਆਪਾਂ। ਗਾਂ ਦਾ ਵੀ ਬਾਈ ਪੂਰਾ ਰਿਜ਼ਲਟ ਮਿਲਿਆ ਆਪਾਂ ਨੂੰ। ਤੇ ਆਹ ਗਾਂ ਵਾਲੀ ਫੀਡ ਆ ਗਈ ਤੇ ਉਹ ਮੈਸਾਂ ਵਾਲੀ ਵੀ ਪਈ ਆ। ਤੇ ਬਾਕੀ ਇਹਨਾਂ ਦਾ ਵੀ ਬਾਈ ਪੂਰਾ ਰਿਜ਼ਲਟ ਮਿਲਿਆ ਆਪਾਂ ਨੂੰ, ਆਪਾਂ ਤਾਂ ਹੀ ਹੁਣ ਉਰੇ ਆਏ ਹਾਂ। ਤੇ ਗਾਂ ਵਾਸਤੇ, ਮੈਸਾਂ ਵਾਸਤੇ ਹੁਣ ਆਪਾਂ ਇਕੱਠਾ ਸਟਾਕ ਚੱਕ ਕੇ ਲੈ ਕੇ ਜਾਵਾਂਗੇ। ਬਾਕੀ ਉੱਧਰ ਵੀ ਦੇਖਦੇ ਹਾਂ, ਕਿਸੇ ਨਾਲ ਗੱਲ ਕਰੀ ਵੀ ਤੀ ਕਾਲੇ ਵੀਰ ਨਾਲ, ਕਾਲਾ ਵੀਰ ਕਹਿੰਦਾ ਹਜੇ ਜਗ੍ਹਾ ਨਹੀਂ ਹੈਗੀ ਵੀ ਲੋਟ ਨਹੀਂ ਆਉਣਾ। ਤੇ ਫਿਰ ਆਪਾਂ ਦੇਖਦੇ ਕੋਈ ਹੋਰ ਬੰਦਾ, ਉੱਥੇ ਰੱਖਾਂਗੇ ਫੀਡਾਂ ਇਹਨਾਂ ਦੀਆਂ ਵੀਰਾਂ ਦੀਆਂ। ਤੇ ਤੁਸੀਂ ਵੀ ਬਾਈ ਵਰਤ ਕੇ ਦੇਖਿਓ ਇੱਕ ਵਾਰੀ ਰਿਜ਼ਲਟ। ਤੇ ਆਪਾਂ ਨੇ ਰਿਜ਼ਲਟ ਦੇਖ ਲਿਆ, ਆਪਾਂ ਤਾਂ ਹੀ ਦੁਬਾਰੇ ਆਏ ਆ ਉਰੇ ਲੈਣ ਇੰਨੀ ਦੂਰ। ਤੇ ਆਪਣਾ ਇੱਕ ਥੈਲੇ ਜਿੰਨਾ ਤਾਂ ਆਪਣਾ ਖਰਚਾ ਹੀ ਹੋ ਜਾਂਦਾ ਆਉਣ ਜਾਣ ਦਾ, ਉਹਦੇ ਕਰਕੇ ਬਾਈ ਇੰਨੀ ਦੂਰ ਆਏ ਆ। ਚੀਜ਼ ਵੀ ਵਧੀਆ ਤਾਂ ਹੀ ਆ, ਕੁਆਲਿਟੀ ਵੀ ਪੂਰੀ ਵਧੀਆ ਏ। ਤੇ ਜ਼ਰੂਰ ਬਾਈ ਵਿਜ਼ਿਟ ਕਰਿਓ। ਤੇ ਦੋਰਾਹੇ ਆ ਜਿਹੜਾ ਦੋਰਾਹੇ ਲੁਧਿਆਣੇ ਆਪਣੇ ਚਮਕੌਰ ਸਾਹਿਬ ਤੇ ਲੁਧਿਆਣਾ ਰੋਡ ਪਰ ਆਉਂਦਾ ਏ, ਪੁਲ ਆਉਂਦਾ ਦੋਰਾਹੇ ਵਾਲਾ, ਉਹਦੇ ਨਾਲੇ ਸੱਜੇ ਹੱਥ ਮੁੜ ਕੇ ਜਦ ਚਮਕੌਰ ਵੱਲ 'ਤੇ ਆਉਂਦੇ ਹਾਂ ਤਾਂ ਪੁਲ ਦੇ ਥੱਲੇ ਵਾਲੀ ਸਾਈਡ ਆਪਾਂ ਨੇ ਲੈਫਟ ਹੋ ਕੇ ਅਤੇ ਮੂਹਰੇ ਹੀ ਆਉਂਦੀ ਆ ਦੁਕਾਨ ਵੀਰ ਦੀ, ਜਿੱਥੇ ਮਰਜ਼ੀ ਪੁੱਛ ਲਓ ਸਨੀ ਦੋਰਾਹੇ ਵਾਲੇ ਦੀ ਫੀਡ ਅਤੇ ਬਹੁਤ ਮਸ਼ਹੂਰ ਆ। ਬਾਕੀ ਦੱਸਣ ਦੀ ਲੋੜ ਨਹੀਂ ਹੈਗੀ।
ਤੁਸੀਂ ਆ ਕੇ ਇੱਕ ਵਾਰੀ ਬਾਈ ਜ਼ਰੂਰ ਚੈੱਕ ਕਰਿਓ ਗਾਂ ਵਾਸਤੇ ਤਾਂ ਜ਼ਰੂਰ, ਕਿਉਂਕਿ ਜਿਨ੍ਹਾਂ ਨੇ ਫਾਰਮ ਕਰੇ ਵੇ ਬਾਈ, ਆਪਾਂ ਘਰਾਂ ਪਾਉਂਦੇ ਆ ਜਿਹੜੀ ਫੀਡਾਂ ਬਾਈ, ਉਹ ਕੁਛ ਨਹੀਂ ਕਰਦੀਆਂ। ਇਹਨਾਂ ਨੇ ਰਿਜ਼ਲਟ ਦਿੱਤਾ ਆਪਾਂ ਨੂੰ, ਡੇਢ ਕਿੱਲੋ ਦੁੱਧ ਦਾ ਫਰਕ ਪੈ ਗਿਆ ਆਪਣੀ ਗਾਂ ਦਾ। ਠੀਕ ਆ, ਗੱਗੇ ਵੀ ਉਹਨਾਂ ਨੇ ਤਾਂ ਉਹਨਾਂ ਦੇ ਘਰਦਿਆਂ ਨੇ ਤਾਂ ਸਾਰੇ ਡੰਗਰਾਂ ਨੂੰ ਪਾਤੀ, ਉਹਨਾਂ ਦਾ ਰਿਜ਼ਲਟ ਬਾਈ ਆਪਾਂ ਕਹਿ ਨਹੀਂ ਸਕਦੇ। ਆਪਾਂ ਨੇ ਇੱਕ ਗਾਂ ਨੂੰ ਪਾ ਕੇ ਦੇਖੀ ਤੀ, ਗਾਂ ਦਾ ਸਰੀਰ ਦਾ ਵੀ ਫਰਕ ਦੱਸਦਾ, ਖਾਣ ਪੀਣ ਵੀ ਬਹੁਤ ਵਧੀਆ ਏ। ਬਾਕੀ ਹੁਣ ਆਪਾਂ ਨੇ ਟੀਕਾ ਵੀ ਭਰਾਉਣਾ, ਫਿਰ ਉਹ ਵੀ ਦੱਸਾਂਗੇ ਵੀ ਗੱਭਣ ਵੀ ਨਹੀਂ ਰਹਿੰਦੀ ਤੇ ਉਹ ਗੱਭਣ ਰਹਿੰਦੀ ਆ ਜਾਂ ਨਹੀਂ ਰਹਿੰਦੀ। ਉਹ ਚੀਜ਼ ਦੀ ਵੀ ਇਹ ਗਾਰੰਟੀ ਲੈਂਦੇ ਵੀ ਜੇ ਅੰਦਰੋਂ ਡੰਗਰ ਠੀਕ ਆ ਤਾਂ ਫਿਰ ਇਹ ਪਾਓ ਫੀਡ ਵੀ ਐਨ ਓਕੇ ਰਿਪੋਰਟ ਆ। ਬਾਕੀ ਹੁਣ ਚੱਲਦੇ ਆ ਪਿੰਡ ਨੂੰ। ਸਤਿ ਸ਼੍ਰੀ ਅਕਾਲ ਜੀ ਬਾਕੀ ਸਾਰਿਆਂ ਨੂੰ।